ਐ ਸਾਧ ਦੀ ਬਹੁਤ ਕੁੱਤੇ ਖਾਣੀ ਹੁੰਦੀ ਆ, ਪਰ ਇਹ ਸ਼ਰਮ ਨਹੀਂ ਮੰਨਦਾ ਮਾਸਾ।
ਤੁਸੀਂ ਇਹ ਪੱਕਾ ਹੀ ਸੋਚਿਆ ਹੋਇਆ ਵੀ ਪੰਥ ਤੇ ਕੌਮ ਦੇ ਹਮੇਸ਼ਾ ਉਲਟੇ ਗੱਲ ਕਰਨ, ਤਾਂ ਹੁਣ ਤੁਹਾਨੂੰ ਬਾਬਾ ਹਰਜੀਤ ਸਿੰਘ ਕਹੀਏ ਜਾਂ ਬਾਬਾ ਹਰਜੀਤ ਸਿੰਘ ਬਹਿਰੂਪੀਆ ਕਹੀਏ?
ਤੈਨੂੰ ਮੈਂ ਉਰੀ ਬੰਦਾ ਬਣਾ ਦੂੰਗਾ ਜੇ ਮੈਨੂੰ ਤੂੰ ਫਾਲਤੂ ਬੋਲੂੰਗਾ।
ਨਹੀਂ ਨਹੀਂ ਨਹੀਂ, ਮੈਂ ਬੰਦਾ, ਤੁਸੀਂ ਬੰਦੇ ਬਣ ਕੇ ਰਹੋ।
ਇਹ ਆ ਬਾਬਾ ਹਰਜੀਤ ਸਿੰਘ, ਇਹਦੀ ਲੈ ਵੀ ਉਹ ਇੰਨੀ ਕੁੱਤੇ ਖਾਣੀ ਹੁੰਦੀ ਆ ਨਾ, ਇਹ ਸਿਰੇ ਦਾ ਬੇਸ਼ਰਮ ਆ। ਇਹਨੂੰ ਮਸ਼ਰਾ ਕੇ ਪਹਿਲਾਂ ਚੈਨਲਾਂ ਵਾਲੇ ਸੱਦ ਲੈਂਦੇ ਆ ਕਿ ਬਾਬਾ ਜੀ ਆਜੋ, ਤੁਹਾਡੀ ਇੰਟਰਵਿਊ ਕਰਨੀ ਆ, ਤੇ ਮੁੜ ਕੇ ਸੱਦ ਕੇ ਇੰਟਰਵਿਊ 'ਚ ਬਹਾ ਕੇ ਕੁੱਤੇ ਖਾਣੀ ਉਹ ਕਰਦੇ ਇਹਦੀ। ਇੰਨੀ ਕੁੱਤੇ ਖਾਣੀ ਕੁੱਤੇ ਦੀ ਹੋਈ ਹੋਵੇ ਨਾ, ਉਹ ਪਿੰਡ ਛੱਡ ਕੇ ਚੱਲ ਜਾਂਦਾ। ਪਰ ਨਹੀਂ, ਇਹ ਨਹੀਂ ਮੰਨਦੇ ਸ਼ਰਮ ਮਾਸਾ। ਇਹ ਪਤਾ ਕਿਉਂ ਨਹੀਂ ਸ਼ਰਮ ਮੰਨਦੇ? ਕਿਉਂਕਿ ਇਹ ਜਮਾਂਦਰੂ ਬੇਸ਼ਰਮ ਆ, ਸ਼ੁਰੂ ਤੋਂ ਬੇਸ਼ਰਮ ਆ। ਹੈਂ, ਇਹ ਉਹਨੂੰ ਸਿੱਖ ਕਹਿਣ ਡਿਆ ਵਾ ਕਿ ਤੂੰ ਸਿੱਖ ਨਹੀਂ ਆ, ਹੈਂ, ਦਾੜੀ ਕਤਰਾਵੀਂ ਆ। ਉਹ ਤੇਰੇ ਵਰਗੇ ਸਿੱਖ ਦਾ ਕੀ ਕਰਨਾ ਵਾ, ਮਨ ਜਿਹਦਾ ਮੈਲਾ ਹੋਵੇ, ਇਹੋ ਜਿਹੇ ਸਿੱਖ ਦਾ ਕੀ ਕਰਨਾ? ਉਹ ਸਿੱਖ ਸਹੀ ਹੈ ਜਿਹੜਾ ਸੱਚ ਦੇ ਰਾਹ ਤੇ ਚੱਲੇ, ਠੀਕ ਆ। ਬਾਕੀ ਬਈ ਕੁੱਤੇ ਖਾਣੀ ਉੱਦਾਂ ਬਹੁਤ ਹੁੰਦੀ ਹੈ ਬੰਦੇ ਦੀ। ਇਹ ਤਾਂ ਕਰਕੇ ਨਹੀਂ ਸ਼ਰਮ ਮੰਨਦੇ ਕਿਉਂਕਿ ਇਹਨਾਂ ਦਾ ਪਾਪਾ ਜਿਹੜਾ ਪੰਜ ਸੌ ਰੁਪਈਆ ਕਾਊਂਟਰ ਦੇ ਉੱਤੇ ਫੜਦਾ ਰਿਹਾ ਤੇ ਇਹ ਰੂਮ ਦੇ ਵਿੱਚ ਜੋੜੇ ਨੂੰ ਛੱਡ ਕੇ ਆਉਂਦਾ ਰਿਹਾ। ਮੁੜ ਕੇ ਜਦੋਂ ਜੋੜਾ ਬਾਹਰ ਨਿਕਲਦਾ ਰਿਹਾ ਤੇ ਇਹ ਸੁੰਘਦਾ ਰਿਹਾ, ਨਾਲੇ ਰੂਮ ਦੀਆਂ ਚਾਦਰਾਂ ਤੇ ਨਾਲੇ ਝਾੜ ਕੇ ਫੇਰ ਵਿਛਾ ਕੇ ਆਉਂਦਾ ਰਿਹਾ ਅਗਲੇ ਜੋੜੇ ਲਈ, ਤੇ ਫੇਰ ਰੂਟੀਨ 'ਚ ਇਹੋ ਕੰਮ ਹੁੰਦਾ ਸੀ। ਇਸ ਕਰਕੇ ਵੱਡਾ ਬੇਸ਼ਰਮ ਆ, ਇਹਨੂੰ ਮਾੜੀ ਮੋਟੀ ਆ ਬੇਇੱਜ਼ਤੀ ਦੀ ਇਹਨੂੰ ਕੋਈ ਕੁੱਤੇ ਖਾਣੀ ਦੀ ਪਰਵਾਹ ਨਹੀਂ। ਤੇ ਇਹ ਆਂਦੇ ਸ਼ੁਰੂ ਤੋਂ ਹੀ ਇਹ ਜਿਹੜੇ ਚੋਲੇ ਵੀ ਪਾਉਂਦਾ ਰਿਹਾ, ਕਲੀਆਂ ਜੀਆਂ ਵਾਲੇ ਪਾਉਂਦਾ ਰਿਹਾ, ਹੈਂ, ਟਾਕੀਆਂ ਜੀਆਂ ਲਾ ਕੇ ਮਗਰਲੇ ਬੰਨੇ, ਕਿ ਇਹ ਦੂਜਾ ਵੀ ਮਾੜਾ ਮੋਟਾ ਆਂਦੇ ਕਿ ਇਹਨੂੰ ਕੀੜਾ ਹੈਗਾ। ਬਾਕੀ ਗੱਲ ਇਹ ਆ ਕਿ ਇੰਨੀ ਕੁੱਤੇ ਖਾਣੀ ਕੁੱਤੇ ਦੀ ਹੋਈ ਹੋਵੇ ਨਾ, ਉਹ ਪਿੰਡ ਛੱਡ ਕੇ ਚੱਲ ਜਾਂਦਾ ਕਿ ਯਾਰਾ ਨਹੀਂ, ਇੱਥੇ ਬੜੀ ਕੁੱਤੇ ਖਾਣੀ ਹੋਈ, ਮੈਂ ਨਹੀਂ ਜਾਣਾ ਇਸ ਪਿੰਡ 'ਚ। ਪਰ ਇਹ ਨਹੀਂ ਪਰਵਾਹ ਮੰਨਦੇ।